ਮੇਰਾ ਨਾਂ ਰਛਪਾਲ। ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂ ਗਾ ਇਹ ਹੋਇਆ, ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਵੇਖੋ ਭਲਾ ਕਰ ਰਿਹਾ ਇਨਸਾਨ, ਇੱਕ ਜਿਹੜਾ ਆ ਬੁਰਾ ਕਰ ਰਹੇ ਨੇ। ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ, ਪਰ ਫਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ, ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ, ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ, ਉਹਨੂੰ ਬੱਚਿਆਂ ਵਾਂਗੂ ਪਾਲਿਆ ਆ। ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ, ਮਤਲਬ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਹੈ, ਮਤਲਬ ਕਿ ਆਪਣੇ ਬੰਦਾ ਰੱਖਿਆ ਆ, ਉਹ ਇਹਨਾਂ ਬੂਟਿਆਂ ਦੀ ਦੇਖ ਰੇਖ ਜਿਹੜੀ ਆ ਕਰਦਾ ਆ। ਸੋ ਸਾਡੇ ਵਾਸਤੇ ਦੁੱਖ ਦੀ ਘੜੀ ਆ।
ਭਾਜੀ, ਕਦੋਂ ਹੋਈ ਇਹ ਸਾਰੀ ਘਟਨਾ ਤੇ ਕੀ ਹੋਇਆ ਕੀ ਹੈ, ਕਿੱਦਾਂ ਪਤਾ ਲੱਗਾ ਤੁਹਾਨੂੰ ਇਹ?
ਵੇਖੋ, ਇਹ ਤਾਂ ਅੱਜ ਤੋਂ ਲਗਭਗ 3 ਕੁ ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਤਲਬ ਕਿ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਬਹੁਤ, ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ, ਸਾਰੇ ਇਲਾਕੇ ਵਾਸਤੇ ਆ। ਫਲ ਲੱਗਾ ਆ, ਜਿਹੜਾ ਮਰਜ਼ੀ ਆਣ ਕੇ ਇੱਥੋਂ ਖਾ ਲਵੇ, ਕਿਸੇ ਨੂੰ ਕੋਈ ਮਨਾਹੀ ਨਹੀਂ, ਕੋਈ ਗੇਟ ਨਹੀਂ ਬੰਦ।
ਤੇ ਜਦੋਂ ਗਏ ਉਦੋਂ ਠੀਕ ਠਾਕ ਹੀ ਪਹਿਲਾਂ, ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ, ਜਿਸ ਤਰ੍ਹਾਂ ਸਾਹਿਬ ਬੂਲੇਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ, ਹੈ ਨਾ। ਇਹਦੇ ਵਿੱਚ ਕੋਈ ਕਿਸੇ ਨੂੰ ਮਨਾਹੀ ਨਹੀਂ ਆ ਫਰੂਟ ਵੀ ਉਹ ਨਾ ਖਾਇਆ ਨਾ, ਸਾਰਿਆਂ ਵਾਸਤੇ ਹੀ ਆ। ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜੈਲਸੀ ਕਰਦਾ ਵਾ ਤੇ ਜਿਹੜਾ ਇਹ ਦੂਜੀ ਤੀਜੀ ਵਾਰੀ ਇਹ ਕੰਮ ਹੋ ਚੁੱਕਾ। ਇਸ ਜਗ੍ਹਾ ਤੇ ਤੁਸੀਂ ਦੇਖ ਲਓ, ਤੁਸੀਂ ਦੇਖ ਰਹੇ ਹੋ ਵੀ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਹੈ ਨਹੀਂ, ਜਾਂ ਕੋਈ ਲਾਗੇ ਕਣਕ ਹੈ ਜਾਂ ਉਹ ਤਾਂ ਖਤਮ ਹੋ ਚੁੱਕਾ, ਕਣਕ ਦੀ ਕਟਾਈ ਹੋ ਚੁੱਕੀ ਹੈ। ਤੇ ਉਹਦੇ ਬਾਵਜੂਦ ਵੀ ਇਹ ਆਪਾਂ ਕਹਿ ਸਕਦੇ ਕਿ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ, ਇਸ ਤਰ੍ਹਾਂ ਤਾਂ ਲੱਗੀ ਨਹੀਂ।
ਕਿੰਨੇ ਕੁ ਬੂਟੇ ਹੈਗੇ ਸੀ ਇੱਥੇ ਤੇ ਕਾਹਦੇ ਬੂਟੇ ਸੀ?
ਇੱਥੇ ਫਰੂਟ ਦੇ ਬੂਟੇ ਹੀ ਹੈ ਤੇ ਤਕਰੀਬਨ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਕਿ 300-400 ਬੂਟਾ ਹੈਗਾ ਹੀ ਹੈ ਲੱਗਿਆ ਇਸ ਜਿਹੜਾ ਸੜਿਆ, ਸਾਰਾ ਸਾਰੇ ਫਰੂਟ ਦਾ ਹੀ ਹੈ।
ਕਿਹੜਾ ਕਿਹੜਾ ਫਰੂਟ ਹੈ?
ਇਹਦੇ ਵਿੱਚ ਅੰਬ ਆ, ਆਵਾਕਾਡੋ ਦਾ ਬੂਟੇ ਆ, ਫਿਰ ਅਨਾਰ ਹੈ, ਅਮਰੂਦ ਆ, ਹੋਰ ਵੀ ਜਿਹੜੇ ਆ ਚੀਕੂ ਦੇ ਬੂਟੇ ਲੱਗੇ ਨੇ ਇੱਥੇ।
ਸਾਰੇ ਬੂਟੇ ਜਿਹੜੇ ਹੁਣ ਮਤਲਬ ਖਰਾਬ ਹੋ ਗਏ ਆ।
ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ, ਸੜ ਚੁੱਕੇ ਨੇ ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਆ ਨਹੀਂ ਚੱਲਦੇ, ਉਹ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਜਿਹੜੀ ਸੇਵਾ ਨਿਭਾਉਣ ਦੀ।
ਬੜੀ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਣਾ, ਇੱਕ ਬੂਟੇ ਨੂੰ ਲਿਆਉਣਾ, ਜਿੱਦਾਂ ਤੁਸੀਂ ਕਿਹਾ ਕਿ ਅਨਾਰ ਦਾ ਬੂਟਾ।
ਜੀ, ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ, ਉਹਨੂੰ ਪਾਲਣਾ ਬਹੁਤ ਔਖਾ। ਤੇ ਜੇ ਉਹ ਚੱਲਿਆ, ਹੁਣ ਮਿਹਨਤ ਕੀਤੀ ਆ, ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ, ਇੱਥੇ 1:30 ਵਜੇ ਤੱਕ ਵੀ ਜਿਹੜੀ ਆ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ। ਤੇ ਭਾਜੀ ਆਪਣੇ ਵਰਕਰ ਸਾਹਿਬ ਆ ਤੇ ਸਾਹਿਬ ਵੀਰੇ ਵੱਲੋਂ ਜਿਹੜਾ ਹੁਕਮ ਲੱਗਦਾ ਉਹ ਆਪਾਂ ਨਿਭਾਈ ਦਾ ਨਾਲ ਸੇਵਾ ਤੌਰ ਤੇ। ਆਪਾਂ ਤੇ ਇਹ ਕਹਿ ਸਕਦੇ ਕਿ ਸਾਹਿਬ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰ ਰਿਹਾ। ਜਿੰਨੇ ਵਰਕਰ ਵੀ ਆ, ਦੋ ਤਿੰਨ ਵਰਕਰ ਤੇ ਪੱਕੇ ਲੱਗੇ ਆ ਤੇ ਸਮੇਂ-ਸਮੇਂ ਅਨੁਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ। ਕਿਸੇ ਕੋਲ ਕੋਈ ਪੈਸਾ ਨਹੀਂ ਲੈਣਾ, ਆਪਣੀ ਜੇਬ ਚੋਂ ਖਰਚਾ ਸਾਰਾ ਹੁੰਦਾ। ਤੇ ਦੁੱਖ ਤੇ ਦੋ ਚਾਰ ਵਾਰੀ ਜਿਹੜਾ ਹੋ ਚੁੱਕਾ, ਦੁੱਖ ਤੇ ਹੁੰਦਾ ਹੀ ਆ। ਉਹ ਬਾਹਰ ਹੁੰਦਾ ਇਹਨਾਂ ਕੋਲੋਂ ਕਿ ਮੈਨੂੰ ਸਾਥ ਦੇ ਦਿਓ, ਹੋਰ ਪੈਸਾ ਕੋਈ ਨਹੀਂ ਚਾਹੀਦਾ, ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ। ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ, ਉਸ ਤੋਂ ਉਲਟ ਆ ਵੀ ਪਤਾ ਨਹੀਂ ਕਿਹੜੀ ਗੱਲ ਦੀ ਕੋਈ ਰੰਜਿਸ਼ ਹੈ।
ਉਲਟ ਅਸਰ ਹੋ ਰਿਹਾ ਸਭ।
ਜੇ ਰੰਜਿਸ਼ ਹੈ ਤਾਂ ਉਸ ਤਰ੍ਹਾਂ ਵੀ ਤਾਂ ਕੱਢੀ ਜਾ ਸਕਦੀ ਹੈ। ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਸ ਤਰ੍ਹਾਂ ਸਾੜ ਫੂਕ ਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ।